ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਆਸਤ ਵਿੱਚ ਤਜਰਬਾ ਹੋ ਗਿਆ ਹੈ ਕਿ ਮੌਕੇ ਤੇ ਚੌਕਾ ਕਿਵੇਂ ਮਾਰਨਾ ਹੈ। ਇੱਕ ਪਾਸੇ ਜਲਦੀ ਹੀ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਜਿਮਨੀ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਹੈ। ਅਗਲੇ ਹਫ਼ਤੇ ਕਿਸੇ ਵੀ ਸਮੇਂ ਜਿਮਨੀ ਚੋਣ ਦਾ ਐਲਾਨ ਹੋ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਵਾਂ ਚਿਹਰਾ ਚੋਣ ਮੈਦਾਨ ਦੇ ਵਿੱਚ ਉਤਾਰਨਗੇ। ਹਾਲਾਂਕਿ ਹਰਮੀਤ ਸਿੰਘ ਸੰਧੂ, ਜਿਹੜੇ ਪਿਛਲੇ ਮਹੀਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ, ਸੋਚਿਆ ਕਿ ਉਹ ਹਲਕਾ ਇੰਚਾਰਜ ਬਣ ਗਏ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹਰਮੀਤ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਨਗੇ, ਕਿਉਂਕਿ ਉਸ ਦਾ ਵਿਰੋਧ ਆਮ ਆਦਮੀ ਪਾਰਟੀ ਦੇ ਭਮੱਕੜਾਂ ਵੱਲੋਂ ਵੱਡੇ ਪੱਧਰ ਤੇ ਹੋ ਰਿਹਾ ਹੈ। Do ਔਰ ਡਾਈ ਵਾਲੀ ਗੱਲ ਕਰ ਰਹੇ ਨੇ ਹਲਕਾ ਤਰਨਤਾਰਨ ਦੇ ਭਮੱਕੜ ਆਮ ਆਦਮੀ ਪਾਰਟੀ ਦੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਵਾਂ ਜਿਹੜਾ ਹੈ ਚਿਹਰਾ ਮਿਲ ਗਿਆ ਹੈ। ਇਸ ਦੀਆਂ ਕਨਸੋਵਾਂ, ਇਸ ਦੀਆਂ ਚਰਚਾਵਾਂ ਸਿਆਸੀ ਪਾਰਟੀਆਂ ਦੇ ਵਿੱਚ ਛਿੜ ਪਈਆਂ ਨੇ ਤੇ ਉਸ ਨੂੰ ਹਰਾਉਣਾ ਵੀ ਬੜਾ ਮੁਸ਼ਕਲ ਹੋਵੇਗਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Mankirat Aulakh ਦੀ। Mankirat Aulakh ਨੇ ਲਗਭਗ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਵਿੱਚ ਜਾ ਜਾ ਕੇ ਕਰੋੜ ਤੋਂ ਪਲੱਸ ਰੁਪਏ ਵੰਡ ਦਿੱਤੇ ਨੇ। ਸੌ ਟਰੈਕਟਰ ਦੀ ਵੀ ਗੱਲ ਕੀਤੀ ਜਾ ਰਹੀ ਹੈ, ਦਸ ਟਰੈਕਟਰ ਉਸਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦੇ ਵੀ ਦਿੱਤੇ ਨੇ। ਕੱਲ੍ਹ Mankirat Aulakh ਦੀ ਗੱਲ ਹੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵੀਡੀਓ ਕਾਨਫਰੰਸ ਰਾਹੀਂ ਕਾਲ ਕੀਤੀ ਗਈ Mankirat Aulakh ਦੀ। Mankirat Aulakh ਨੇ ਗੁਹਾਰ ਲਗਾਈ ਕਿ ਪੰਜਾਬ ਦੇ ਜਿਹੜੇ ਮੀਡੀਓਕਰ ਕਿਸਾਨ ਨੇ, ਜਿਹੜੇ ਛੋਟੇ-ਮੋਟੇ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲ ਤਿੰਨ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਜ਼ਮੀਨ ਹੈ, ਉਹਨਾਂ ਦਾ ਪੂਰੇ ਦਾ ਪੂਰਾ ਕਰਜ਼ਾ ਕਿਸੇ ਵੀ ਬੈਂਕ ਦੇ ਵਿੱਚ ਹੈ ਤੇ ਉਹ ਮਾਫ ਕਰ ਦਿਓ, ਨਹੀਂ ਤਾਂ ਕਿਸਾਨੀ ਮਰ ਜਾਵੇਗੀ, ਕਿਸਾਨੀ ਰੁੜ੍ਹ ਜਾਵੇਗੀ। ਹਾਲਾਂਕਿ ਬਾਕੀ ਕਲਾਕਾਰਾਂ ਨੇ ਵੀ, ਬਾਕੀ ਪੰਜਾਬ ਦੇ ਫਿਲਮੀ ਐਕਟਰਾਂ ਨੇ ਵੀ ਪੰਜਾਬ ਦੇ ਹੜ੍ਹ ਪੀੜਤ ਹਲਕਿਆਂ ਦੀ ਹਲਕਿਆਂ ਅਤੇ ਕਿਸਾਨਾਂ ਦੀ ਖੁੱਲ੍ਹੇ ਦਿਲ ਨਾਲ ਜਿਹੜੀ ਹੈ ਸੇਵਾ ਕੀਤੀ। ਸੁਖਬੀਰ ਸਿੰਘ ਬਾਦਲ ਵੱਲੋਂ ਵੀ ਲਗਭਗ ਦੋ ਕਰੋੜ ਰੁਪਏ ਵੰਡਿਆ ਗਿਆ, ਰਾਜਾ ਵੜਿੰਗ ਵੱਲੋਂ ਵੀ, ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ, ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵੀ ਅਤੇ ਆਮ ਆਦਮੀ ਪਾਰਟੀ ਦੇ ਕਈ ਮੰਤਰੀ ਅਤੇ ਵਿਧਾਇਕ ਨੋਟਾਂ ਦੇ ਥੱਬੇ ਲੈ ਕੇ ਹਲਕਿਆਂ ਦੇ ਵਿੱਚ ਜਾਂਦੇ ਰਹੇ ਤੇ ਉਹਨਾਂ ਵੱਲੋਂ ਨਗਦ ਕੈਸ਼ ਜਿਹੜੀ ਹੈ ਦਿੱਤੀ ਜਾ ਰਹੀ ਸੀ। ਲੇਕਿਨ ਜਦੋਂ ਮਨ Mankirat Aulakh ਉੱਭਰ ਕੇ ਆਏ, ਪੰਦਰਾਂ ਦਿਨਾਂ ਦੇ ਵਿੱਚ Mankirat Aulkh ਨੂੰ ਫਿਰ ਦੁਬਾਰਾ ਸੋਸ਼ਲ ਮੀਡੀਆ ਉੱਤੇ ਵੇਖਿਆ ਜਾਣ ਲੱਗ ਪਿਆ ਹੈ। ਲਗਭਗ ਜਿੱਥੇ ਵੀ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪੰਜਾਬੀ ਵਸਦੇ ਨੇ, ਅੱਸੀ ਪਰਸੈਂਟ ਲੋਕ Mankirat Aulkh ਨੂੰ ਪਸੰਦ ਕਰ ਰਹੇ ਨੇ। ਉਹਦੇ ਵੱਲੋਂ ਜਿਹੜੀ ਸੇਵਾ ਭਾਵਨਾ ਦਿਖਾਈ ਜਾ ਰਹੀ ਹੈ, ਕੱਲੀ ਦਿਖਾਈ ਵੀ ਜਾ ਰਹੀ, ਕੀਤੀ ਵੀ ਜਾ ਰਹੀ ਹੈ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਦੋਂ ਆਨਲਾਈਨ ਗੱਲ ਹੋਈ ਵੀਡੀਓ ਕਾਨਫਰੰਸ ਰਾਹੀਂ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਤਾਰੀਫਾਂ ਦੇ ਪੁਲ ਬੰਨੇ Mankirat Aulkh ਨੇ ਔਲਖ ਨੇ ਤੇ Mankirat Aulkh ਨੇ ਕਿਹਾ ਕਿ ਛੋਟੇ ਮੋਟੇ ਜ਼ਿਮੀਂਦਾਰਾਂ ਅਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਵੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਤੁਹਾਡਾ ਹੁਕਮ ਸਿਰ ਮੱਥੇ, ਇਸ ਉੱਤੇ ਅਸੀਂ ਵਿਚਾਰ ਕਰਾਂਗੇ। ਤੇ ਫਿਰ Mankirat Aulkh ਦੀ ਪ੍ਰਸ਼ੰਸਾ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਹਲ ਪ੍ਰਸ਼ੰਸਾ ਕਰਨੀ ਬਣਦੀ ਵੀ ਹੈ Mankirat Aulkh ਦੀ, ਕਿਉਂਕਿ Mankirat Aulkh ਨੇ ਪੂਰੇ ਪੰਜਾਬ ਦੇ ਵਿੱਚ ਪੈਸਿਆਂ ਨੂੰ ਲੈ ਕੇ ਗਾਹ ਪਾ ਦਿੱਤਾ। ਲੱਖਾਂ ਰੁਪਏ ਪੰਦਰਾਂ ਦਿਨਾਂ ਦੇ ਵਿੱਚ ਵੰਡ ਦਿੱਤੇ ਗਏ। ਪੱਤਰਕਾਰ ਕਹਿ ਰਹੇ ਨੇ ਕਿ ਕਰੋੜ ਤੋਂ ਪਲੱਸ ਰੁਪਏ, ਕਰੋੜ ਰੁਪਏ ਤੋਂ ਪਲੱਸ ਪੈਸਾ ਜਿਹੜਾ ਹੈ Mankirat Aulkh ਵੱਲੋਂ ਇਕੱਲੇ ਵੱਲੋਂ ਵੰਡਿਆ ਜਾ ਚੁੱਕਾ ਹੈ। ਉਹਨਾਂ ਨੇ ਵੱਖ-ਵੱਖ ਦੋਸਤਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਨੇ, ਦਸ ਟਰੈਕਟਰ ਦੇ ਦਿੱਤੇ ਨੇ, ਨੱਬੇ ਟਰੈਕਟਰ ਹਾਲੇ ਹੋਰ ਦੇਣੇ ਨੇ। ਲੇਕਿਨ Mankirat Aulkh ਕਿੱਥੋਂ ਦੇ ਨੇ? ਉਹ ਨੇ ਹਲਕਾ ਤਰਨਤਾਰਨ ਦੇ ਇੱਕ ਪਿੰਡ ਦੇ। Mankirat Aulkh ਜਲਦੀ ਹੀ ਐਜ਼ ਏ ਜਿਮਨੀ ਚੋਣਾਂ ਦੇ ਵਿੱਚ ਆਉਣਗੇ। ਇਸ ਦੀਆਂ ਕਿਆਸਰਾਈਆਂ ਅਤੇ ਸਿਆਸੀ ਪਾਰਟੀਆਂ ਜਿਹੜੀਆਂ ਲਗਾਤਾਰ ਉਹ ਜਿਹੜੇ ਹੈ ਅੰਦਾਜ਼ੇ ਲਗਾ ਰਹੀਆਂ ਨੇ ਕਿ Mankirat Aulkh ਦਾ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਲੜਨਾ ਤੈਅ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਦਰੋਂ ਅੰਦਰੀ ਹਰੀ ਝੰਡੀ ਦੇ ਦਿੱਤੀ ਹੈ। ਚੋਣ ਲੜਨਾ ਜਾਂ ਨਾ ਲੜਨਾ ਉਹ Mankirat Aulkh ਦੀ ਮਰਜ਼ੀ ਹੈ। ਸਿਆਸਤ ਵਿੱਚ ਆਉਣਾ ਜਾਂ ਨਾ ਆਉਣਾ ਕਿਸੇ ਗਾਇਕ ਦੀ, ਕਿਸੇ ਫਿਲਮੀ ਕਲਾਕਾਰ ਦੀ ਮਰਜ਼ੀ ਹੈ ਜਾਂ ਨਹੀਂ ਮਰਜ਼ੀ ਹੈ। ਲੇਕਿਨ ਸਿਆ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜ ਪਈ ਹੈ ਮਨਪ੍ਰੀਤ ਔਲਖ ਨੂੰ ਲੈ ਕੇ, ਕਿਉਂਕਿ Manpreet Aulkh ਜਿਹੜੇ ਨੇ ਉਹ ਹਲਕਾ ਤਰਨਤਾਰਨ ਦੇ ਇੱਕ ਪਿੰਡ ਦੇ ਵਸਨੀਕ ਨੇ। ਇਸ ਕਰਕੇ ਹਲਕਾ ਤਰਨਤਾਰਨ ਤੋਂ ਉਹਨਾਂ ਨੂੰ ਜਿਮਨੀ ਚੋਣ ਦੇ ਲਈ ਉਤਾਰਿਆ ਜਾਵੇਗਾ, ਕਿਉਂਕਿ ਜਿੰਨੀ ਲੋਕਪ੍ਰਿਯਤਾ, ਜਿੰਨੀ ਫੋਲੋਇੰਗ, ਜਿੰਨਾ ਪਸੰਦ Mankirat Aulkh ਨੂੰ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਵਿੱਚ ਕੀਤਾ ਜਾ ਰਿਹਾ ਹੈ, ਹੋਰ ਕਿਸੇ ਗਾਇਕ ਜਾਂ ਫਿਲਮੀ ਕਲਾਕਾਰ ਜਾਂ ਕਿਸੇ ਸਿਆਸੀ ਪਾਰਟੀ ਦੇ ਆਗੂ ਨੂੰ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੌਕੇ ਤੇ ਚੌਕਾ ਮਾਰਨਾ ਚਾਹੁੰਦੇ ਨੇ ਤੇ Mankirat Aulkh ਨੂੰ ਜਿਹੜਾ ਹੈ ਜਲਦੀ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਹਰਮੀਤ ਸਿੰਘ ਸੰਧੂ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨੇ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਵੀ ਪੱਤਾ ਕੱਟਿਆ ਜਾਵੇਗਾ। ਮਨਪ੍ਰੀਤ ਔਲਖ ਤੋਂ ਬੈਟਰ ਆਪਸ਼ਨ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਮਿਲੇਗੀ ਹਲਕਾ ਤਰਨਤਾਰਨ ਤੋਂ। ਧੰਨਵਾਦ।